ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਵੀ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਨੀਲਮ ਆ। ਮੈਂ ਆਪਣੇ ਮਾਂ-ਪਿਓ ਦੀ ਲਾਡਲੀ ਸੀ। ਮੇਰਾ ਇੱਕ ਵੱਡਾ ਭਰਾ ਸੀ ਰਿੰਕੂ, ਉਹਦਾ ਵਿਆਹ ਵੀ ਛੋਟੀ ਉਮਰ ਵਿੱਚ ਹੀ ਹੋ ਗਿਆ ਸੀ। ਅਸੀਂ ਦੋ ਹੀ ਭੈਣ ਭਰਾ ਸੀ ਤੇ ਸਾਡਾ ਆਪਸ ਵਿੱਚ ਬੜਾ ਪਿਆਰ ਸੀ। ਮੇਰੀਆਂ ਦੋ ਵੱਡੀਆਂ ਭੈਣਾਂ ਸੀ, ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਸੀ ਤੇ ਉਹ ਛੋਟੀ ਉਮਰ ਸਾਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਈਆਂ ਸੀ। ਮੈਂ ਤੇ ਮੇਰਾ ਭਰਾ ਹੀ ਰਹਿ ਗਏ ਸੀ। ਮੇਰੇ ਮਾਂ-ਪਿਓ ਸਾਡਾ ਬੜਾ ਤੇਹ ਕਰਦੇ ਹੁੰਦੇ ਸੀ ਕਿਉਂਕਿ ਅਸੀਂ ਬਿਲਕੁਲ ਸਹੀ ਸਲਾਮਤ ਹੋਏ ਸੀ, ਜਦ ਕਿ ਲੋਕ ਕਹਿੰਦੇ ਸੀ ਕਿ ਇਹੀ ਦੋ ਬੱਚੇ ਬਚੇ ਆ, ਇਹਨਾਂ ਨੂੰ ਪਿਆਰ ਨਾਲ ਰੱਖਿਓ ਤੇ ਧਿਆਨ ਰੱਖਿਆ ਕਰੋ। ਮੇਰੀ ਮੰਮੀ ਸਾਡਾ ਹਰ ਮਹੀਨੇ ਕੋਈ ਨਾ ਕੋਈ ਚੈੱਕਅਪ ਕਰਵਾਉਂਦੀ ਹੀ ਰਹਿੰਦੀ ਹੁੰਦੀ ਸੀ ਕਿ ਕਿਤੇ ਸਾਨੂੰ ਕੋਈ ਬਿਮਾਰੀ ਨਾ ਲੱਗ ਜਾਵੇ। ਅਸੀਂ ਸਰਕਾਰੀ ਸਕੂਲ ਵਿੱਚ ਪੜ੍ਹਦੇ ਸੀ। ਮੇਰਾ ਡੈਡੀ ਬਾਹਰਲੇ ਦੇਸ਼ ਗਿਆ ਹੋਇਆ ਸੀ ਤੇ ਮੇਰੀ ਮੰਮੀ ਹੀ ਸਾਡੀ ਦੇਖਭਾਲ ਕਰਦੀ ਹੁੰਦੀ ਸੀ। ਮੇਰੀਆਂ ਚਾਚੀਆਂ ਤਾਈਆਂ ਵੀ ਸਾਡਾ ਤੇਹ ਤਾਂ ਕਰਦੀਆਂ ਸੀ, ਪਰ ਉਹ ਆਪਣੇ ਘਰ ਹੀ ਜ਼ਿਆਦਾ ਰਹਿੰਦੀਆਂ ਹੁੰਦੀਆਂ ਸੀ। ਉਹਨਾਂ ਨੂੰ ਸਾਡੀ ਬੜੀ ਪਰਵਾਹ ਹੁੰਦੀ ਸੀ। ਹਨੇਰੇ ਸਵੇਰੇ ਮੇਰੇ ਚਾਚੀ ਸਾਡੇ ਨਾਲ ਮਾੜੇ ਟਾਈਮ ਚੰਗੇ ਟਾਈਮ ਵਿੱਚ ਖੜ੍ਹ ਜਾਂਦੇ ਹੁੰਦੇ ਸੀ। ਫਿਰ ਥੋੜ੍ਹੇ ਟਾਈਮ ਬਾਅਦ ਮੇਰਾ ਡੈਡੀ ਬਾਹਰੋਂ ਵੀ ਆ ਗਿਆ ਸੀ ਤੇ ਇੱਧਰ ਹੀ ਆ ਕੇ ਉਹਨੇ ਆਪਣੀ ਕਰਿਆਨੇ ਦੀ ਦੁਕਾਨ ਬਣਾ ਲਈ ਸੀ ਤੇ ਦੁਕਾਨਦਾਰੀ ਕਰਨ ਲੱਗ ਪਿਆ ਸੀ। ਮੇਰੀ ਮਾਂ ਘਰ ਦਾ ਕੰਮ ਕਰਦੀ ਹੁੰਦੀ ਸੀ ਤੇ ਅਸੀਂ ਭੈਣ ਭਰਾ ਸਕੂਲੇ ਜਾਂਦੇ ਹੁੰਦੇ ਸੀ। ਹੌਲੀ ਹੌਲੀ ਮੇਰੀ ਮਾਸੀ ਨੇ ਮੇਰੇ ਵੱਡੇ ਭਰਾ ਦਾ ਰਿਸ਼ਤਾ ਕਰਵਾ ਦਿੱਤਾ। ਮੇਰੀ ਭਾਬੀ ਬਹੁਤ ਸੋਹਣੀ ਤੇ ਚੰਗੀ ਸੀ। ਉਹਦਾ ਵੀ ਝੱਟ ਮੰਗਣੀ ਤੇ ਪੱਟ ਵਿਆਹ ਵਾਲੀ ਗੱਲ ਹੀ ਹੋਈ ਸੀ। ਮੈਂ ਜਦੋਂ ਛੋਟੀ ਸੀ ਤਾਂ ਕਮਲੀ ਜਿਹੀ ਹੁੰਦੀ ਸੀ। ਸਾਰੇ ਮੈਨੂੰ ਕਹਿੰਦੇ ਹੁੰਦੇ ਸੀ ਕਿ ਲੱਗਦਾ ਨੀਲਮ ਦੇ ਦਿਮਾਗ ਵਿੱਚ ਵੀ ਫਰਕ ਆ, ਪਰ ਮੈਂ ਪਾਗਲ ਨਹੀਂ ਸੀ। ਮੈਂ ਜ਼ਿਆਦਾ ਲਾਡਲੀ ਹੋਣ ਕਰਕੇ ਚੋਚਲੇ ਜਿਹੇ ਕਰਦੀ ਹੁੰਦੀ ਸੀ। ਮੇਰੇ ਕੋਲੋਂ ਕੋਈ ਚੀਜ਼ ਵੀ ਟੁੱਟ ਭੱਜ ਜਾਂਦੀ ਤਾਂ ਮੇਰੇ ਮਾਂ-ਪਿਓ ਮੈਨੂੰ ਕੁਝ ਨਹੀਂ ਕਹਿੰਦੇ ਹੁੰਦੇ ਸੀ। ਮੈਂ ਹੌਲੀ ਹੌਲੀ 8ਵੀਂ ਵਿੱਚ ਹੋ ਗਈ ਸੀ। ਫਿਰ ਮੈਂ ਪੜ੍ਹਨ ਵਿੱਚ ਵੀ ਇੰਨੀ ਹੁਸ਼ਿਆਰ ਨਹੀਂ ਸੀ। ਮੇਰਾ ਡੈਡੀ ਕਹਿੰਦਾ ਹੁੰਦਾ ਸੀ ਕਿ ਕੋਈ ਗੱਲ ਨਹੀਂ, ਜੇ ਇੰਨੀ ਹੁਸ਼ਿਆਰ ਨਹੀਂ ਤਾਂ ਅਸੀਂ ਆਪਣੀ ਧੀ ਨੂੰ ਪੜ੍ਹਨੋਂ ਨਹੀਂ ਹਟਾਉਣਾ, ਭਾਵੇਂ ਕੁਝ ਹੋ ਜਾਵੇ। ਮੈਂ 8ਵੀਂ ਵਿੱਚੋਂ ਦੋ ਵਾਰ ਫੇਲ ਹੋਈ ਸੀ ਤੇ ਤੀਸਰੀ ਵਾਰ ਫਾਈਨਲ ਚਾਂਸ ਵਿੱਚੋਂ ਮੈਂ ਮਸਾਂ-ਮਸਾਂ ਪਾਸ ਹੋਈ ਸੀ, ਜਦ ਕਿ ਮੈਂ ਸੋਹਣੀ ਸੀ। ਜਦੋਂ ਮੈਂ 9ਵੀਂ ਕਲਾਸ ਵਿੱਚ ਹੋਈ ਤਾਂ ਮੈਂ ਆਪਣੀਆਂ ਸਹੇਲੀਆਂ ਦੇ ਨਾਲ ਰਹਿ ਕੇ ਉੱਦਾਂ ਦੀ ਹੋ ਗਈ ਸੀ। 8ਵੀਂ ਤੱਕ ਤਾਂ ਮੈਨੂੰ ਕੋਈ ਸੁਰਤ ਹੀ ਨਹੀਂ ਸੀ। 9ਵੀਂ ਵਿੱਚ ਮੇਰੀਆਂ ਅੱਖਾਂ ਜਿਹੀਆਂ ਖੁੱਲ੍ਹੀਆਂ ਸੀ, ਜਿੱਦਾਂ ਮੈਨੂੰ ਜਨਮ ਤੋਂ ਬਾਅਦ 9ਵੀਂ ਕਲਾਸ ਵਿੱਚ ਹੀ ਆ ਕੇ ਹੋਸ਼ ਆਈ ਹੋਵੇ। ਜਦੋਂ ਮੈਂ 9ਵੀਂ ਕਲਾਸ ਵਿੱਚ ਹੋਈ ਸੀ ਤਾਂ ਮੈਂ ਆਪਣੀਆਂ ਸਹੇਲੀਆਂ ਨਾਲ ਗੱਲਾਂ ਕਰਦੀ ਸੀ, ਦੁਨੀਆ ਬਾਰੇ ਸੁਣਦੀ ਸੀ ਤੇ ਮੈਨੂੰ ਦੁਨੀਆਂਦਾਰੀ ਦਾ ਪਤਾ ਵੀ ਲੱਗਦਾ ਹੁੰਦਾ ਸੀ। ਮੇਰੀ ਸਹੇਲੀ ਜੋ ਕਲਾਸ ਵਿੱਚ ਕਿਸੇ ਮੁੰਡੇ ਨੂੰ ਪਸੰਦ ਕਰਦੀ ਸੀ, ਜਦ ਕਿ ਮੁੰਡਾ ਵੀ ਉਹਨੂੰ ਪਸੰਦ ਨਹੀਂ ਕਰਦਾ ਸੀ।
ਮੇਰੀ ਸਹੇਲੀ ਤਾਂ ਉਹਦੇ ਤੇ ਮਰਦੀ ਹੁੰਦੀ ਸੀ। ਉਹ ਮੈਨੂੰ ਕਹਿੰਦੀ ਹੁੰਦੀ ਸੀ ਕਿ ਨੀਲਮ, ਤੂੰ ਮੇਰੀ ਰਿੰਕੀ ਦੇ ਨਾਲ ਗੱਲ ਕਰਵਾ ਦੇ। ਮੈਂ ਉਹਨੂੰ ਕਹਿੰਦੀ ਹੁੰਦੀ ਸੀ ਕਿ ਮੈਂ ਇੱਦਾਂ ਦੇ ਕੰਮ ਨਹੀਂ ਕਰ ਸਕਦੀ, ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ। ਉਹ ਵੀ ਕਹਿ ਦਿੰਦੀ ਸੀ ਕਿ ਤੂੰ ਸਾਰੀ ਉਮਰ ਕਮਲੀ ਜਿਹੀ ਬਣ ਕੇ ਹੀ ਰਹੀਂ, ਇੰਨੀ ਸੋਹਣੀ ਸੁਨੱਖੀ ਹੋਣ ਦੇ ਬਾਵਜੂਦ ਵੀ ਤੈਨੂੰ ਦੁਨੀਆਂਦਾਰੀ ਬਾਰੇ ਕੁਝ ਨਹੀਂ ਪਤਾ। ਮੈਂ ਉਹਨੂੰ ਕਹਿ ਦਿੱਤਾ ਸੀ ਕਿ ਹਾਂ, ਮੈਨੂੰ ਕੁਝ ਨਹੀਂ ਪਤਾ, ਕਿਉਂਕਿ ਮੈਨੂੰ ਆਪਣੇ ਭਰਾ ਤੋਂ ਡਰ ਲੱਗਦਾ ਸੀ। ਮੇਰਾ ਭਰਾ ਮੇਰੇ ਤੋਂ ਅੱਗੇ ਸੀ, ਉਹ 12ਵੀਂ ਵਿੱਚ ਸੀ ਤੇ ਮੈਂ ਹਜੇ 9ਵੀਂ ਵਿੱਚ ਹੋਈ ਸੀ। ਅਸੀਂ ਜਾਤ ਦੇ ਚਮਿਆਰ ਸੀ ਤੇ ਸਾਡਾ ਰਹਿਣ ਸਹਿਣ ਕਾਫੀ ਵਧੀਆ ਸੀ। ਮੇਰੀਆਂ ਸਹੇਲੀਆਂ ਜੱਟਾਂ ਦੀਆਂ ਕੁੜੀਆਂ ਸੀ ਤੇ ਦੋ ਕੁ ਛੀਂਬਿਆਂ ਦੀਆਂ ਕੁੜੀਆਂ ਸੀ। ਸਾਡਾ ਆਪਣਾ ਹੀ 5-6 ਕੁੜੀਆਂ ਦਾ ਟੋਲਾ ਹੁੰਦਾ ਸੀ। ਮੇਰੀਆਂ ਉਹ ਪੱਕੀਆਂ ਸਹੇਲੀਆਂ ਸੀ। ਉਹ ਬੱਸ ਤੇ ਆਉਂਦੀਆਂ ਹੁੰਦੀਆਂ ਸੀ ਤੇ ਸਾਡੇ ਪਿੰਡ ਵਿੱਚ ਹੀ ਸਕੂਲ ਸੀ। ਮੈਂ ਅੱਧੀ ਛੁੱਟੀ ਵੇਲੇ ਉਹਨਾਂ ਨੂੰ ਆਪਣੇ ਘਰ ਲੈ ਕੇ ਜਾਂਦੀ ਹੁੰਦੀ ਸੀ ਤੇ ਮੇਰੀ ਮੰਮੀ ਉਹਨਾਂ ਲਈ ਵੀ ਰੋਟੀ ਬਣਾਉਂਦੀ ਹੁੰਦੀ ਸੀ। ਉਹ ਕਹਿੰਦੀਆਂ ਹੁੰਦੀਆਂ ਸੀ ਕਿ ਤੇਰੀ ਮੰਮੀ ਬਹੁਤ ਚੰਗੀ ਆ। ਮੇਰੀ ਮਾਂ ਵੀ ਉਹਨਾਂ ਦਾ ਮੇਰੇ ਵਾਂਗੂ ਹੀ ਤੇਹ ਤੇ ਲਾਡ ਕਰਦੀ ਹੁੰਦੀ ਸੀ। ਉਹ ਵਿਚਾਰੀਆਂ ਦੂਸਰੇ ਪਿੰਡਾਂ ਤੋਂ ਬੱਸ ਚੜ੍ਹ ਕੇ ਆਉਂਦੀਆਂ ਹੁੰਦੀਆਂ ਸੀ, ਜਦ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਸੀ। ਮੈਂ ਤਾਂ ਘਰੋਂ ਸੁੱਤੀ ਉੱਠ ਕੇ ਨਹਾ ਧੋ ਕੇ ਸਿੱਧੀ ਸਕੂਲ ਚਲੀ ਜਾਂਦੀ ਹੁੰਦੀ ਸੀ। ਘਰ ਦਾ ਕੰਮ ਵੀ ਮੈਂ ਘੱਟ ਹੀ ਕਰਦੀ ਹੁੰਦੀ ਸੀ। ਮੇਰੀ ਦਾਦੀ ਮੈਨੂੰ ਘਰ ਦਾ ਕੰਮ ਕਰਨ ਹੀ ਨਹੀਂ ਦਿੰਦੀ ਹੁੰਦੀ ਸੀ। ਕਹਿੰਦੀ ਹੁੰਦੀ ਸੀ ਕਿ ਮੇਰੀ ਧੀ ਦੇ ਹੱਥਾਂ ਤੇ ਝਰੀਟਾਂ ਪੈ ਜਾਣਗੀਆਂ, ਹਜੇ ਇਹਦੀ ਉਮਰ ਹੈ ਹੀ ਕੀ ਆ, ਸਾਰੀ ਉਮਰ ਕੰਮ ਹੀ ਤਾਂ ਕਰਨਾ। ਮੇਰੇ ਡੈਡੀ ਨੇ ਵੀ ਕਦੇ ਮੈਨੂੰ ਕੰਮ ਕਰਨ ਦਾ ਨਹੀਂ ਕਿਹਾ ਸੀ। ਮੇਰੀ ਚਾਚੀ ਕਹਿੰਦੀ ਹੁੰਦੀ ਸੀ ਕਿ ਕੁੜੀਆਂ ਨੂੰ ਘਰ ਦੇ ਕੰਮ ਸਿਖਾਉਣੇ ਚਾਹੀਦੇ ਆ, ਭਾਵੇਂ ਹੀ ਜਿੰਨਾ ਮਰਜ਼ੀ ਲਾਡ ਕਰੋ, ਭਾਵੇਂ ਜੋ ਮਰਜ਼ੀ ਹੋ ਜਾਵੇ, ਘਰ ਦੇ ਕੰਮ ਤਾਂ ਸਿੱਖਣੇ ਹੀ ਚਾਹੀਦੇ ਆ। ਪਰ ਮੇਰੀ ਮਾਂ ਤੇ ਦਾਦੀ ਕਹਿੰਦੀਆਂ ਹੁੰਦੀਆਂ ਸੀ ਕਿ ਕੋਈ ਗੱਲ ਨਹੀਂ, ਜਦੋਂ ਉਹ ਆਪਣੀ ਉਮਰ ਵਿੱਚ ਹੋ ਜਾਊਗੀ ਤੇ ਆਪਣੇ ਆਪ ਹੀ ਸਭ ਕੁਝ ਸਿੱਖ ਜਾਊਗੀ, ਇਹਨੂੰ ਕੁਝ ਵੀ ਸਿੱਖਣ ਸਿਖਾਉਣ ਦੀ ਲੋੜ ਨਹੀਂ ਪੈਣੀ। ਮੇਰੀ ਦਾਦੀ ਤਾਂ ਮੇਰੀਆਂ ਚਾਚੀਆਂ ਤਾਈਆਂ ਨੂੰ ਵੀ ਖਿੱਝ ਕੇ ਪੈਂਦੀ ਹੁੰਦੀ ਸੀ। ਉਹ ਮੈਨੂੰ ਕੰਮ ਦਾ ਕਰਕੇ ਗੱਲਾਂ ਕਰਦੀਆਂ ਹੁੰਦੀਆਂ ਸੀ, ਕਿਉਂਕਿ ਮੈਂ ਝੱਟ ਹੀ ਆਪਣੇ ਡੈਡੀ ਵਾਂਗ ਜਵਾਨ ਤੇ ਬਹੁਤ ਸੋਹਣੀ ਨਿਕਲੀ ਸੀ, ਜਦ ਕਿ ਮੇਰੀ ਮੰਮੀ ਮਧਰੇ ਜਿਹੇ ਕੱਦ ਦੀ ਸੀ। ਮੇਰਾ ਭਰਾ ਵੀ ਠੀਕ ਠਾਕ ਜਿਹੇ ਕੱਦ ਦਾ ਸੀ। ਮੇਰਾ ਡੈਡੀ ਕਾਫੀ ਜਵਾਨ ਸੀ ਤੇ ਮੈਂ ਆਪਣੇ ਡੈਡੀ ਵਾਂਗ ਹੀ ਸੋਹਣੀ ਤੇ ਜਵਾਨ ਨਿਕਲੀ ਸੀ। ਮੇਰਾ ਰੰਗ ਦੁੱਧ ਵਰਗਾ ਚਿੱਟਾ ਸੀ ਤੇ ਮੇਰੇ ਵਾਲ ਵੀ ਬਰਾਊਨ ਰੰਗ ਦੇ ਸੀ, ਜਦ ਕਿ ਮੈਂ ਤਾਂ ਕੁਝ ਵਾਲਾਂ ਨੂੰ ਲਾਉਂਦੀ ਵੀ ਨਹੀਂ ਸੀ, ਫਿਰ ਵੀ ਇੰਨੇ ਸੋਹਣੇ ਤੇ ਲੰਮੇ ਵਾਲ ਸੀ। ਮੇਰੇ ਚਾਚੇ ਤਾਏ ਦੀਆਂ ਕੁੜੀਆਂ ਇੰਨੀਆਂ ਸੋਹਣੀਆਂ ਨਹੀਂ ਸੀ, ਉਹ ਮੇਰੇ ਵੱਲ ਵੇਖ-ਵੇਖ ਕੇ ਸੜਦੀਆਂ ਹੁੰਦੀਆਂ ਸੀ।
ਮੇਰੀ ਮਾਂ ਤੇ ਦਾਦੀ ਮੇਰਾ ਬੜਾ ਧਿਆਨ ਰੱਖਦੀਆਂ ਸੀ। ਮੈਨੂੰ ਫੁੱਲਾਂ ਵਾਂਗ ਉਹਨਾਂ ਨੇ ਰੱਖਿਆ ਹੋਇਆ ਸੀ। ਹੌਲੀ-ਹੌਲੀ ਇੱਦਾਂ ਹੀ ਮੇਰੀ ਸਹੇਲੀ ਦੀ ਉਸ ਮੁੰਡੇ ਨਾਲ ਗੱਲਬਾਤ ਹੋ ਗਈ ਸੀ ਤੇ ਉਹ ਹੁਣ ਫੋਨ 'ਤੇ ਗੱਲ ਕਰਦੀ ਹੁੰਦੀ ਸੀ। ਮੈਂ ਵੀ ਉਹਦੇ ਵੱਲ ਵੇਖ ਕੇ ਕਹਿੰਦੀ ਹੁੰਦੀ ਸੀ ਕਿ ਤੈਨੂੰ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ, ਜਦ ਕਿ ਤੇਰੇ ਮਾਂ-ਪਿਓ ਤੈਨੂੰ ਪੜ੍ਹਨ ਲਈ ਘਰੋਂ ਭੇਜਦੇ ਆ ਤੇ ਤੂੰ ਆਪਣੇ ਕੋਲ ਫੋਨ ਵੀ ਰੱਖਿਆ ਹੋਇਆ। ਉਸ ਮੁੰਡੇ ਨੇ ਉਹਨੂੰ ਚੋਰੀ ਦਾ ਫੋਨ ਵੀ ਲੈ ਕੇ ਦਿੱਤਾ ਸੀ ਤੇ ਮੇਰੀ ਸਹੇਲੀ ਆਪਣਾ ਫੋਨ ਹਰ ਵੇਲੇ ਕੋਲ ਹੀ ਰੱਖਦੀ ਹੁੰਦੀ ਸੀ। ਮੈਨੂੰ ਤਾਂ ਬਹੁਤ ਡਰ ਲੱਗਦਾ ਹੁੰਦਾ ਸੀ। ਮੇਰੀਆਂ ਦੂਸਰੀਆਂ ਸਹੇਲੀਆਂ ਵੀ ਉਹਨੂੰ ਕਹਿੰਦੀਆਂ ਹੁੰਦੀਆਂ ਸੀ ਕਿ ਕਮਲ, ਤੂੰ ਫੋਨ ਫਾਨ ਰੱਖਣ ਨਾਲੋਂ ਵੈਸੇ ਹੀ ਦੂਰੋਂ ਦਾਰੋਂ ਗੱਲ ਕਰ ਲਿਆ ਕਰ ਤਾਂ ਚੰਗਾ, ਜੇ ਕਲਾਸ ਵਿੱਚ ਕਿਤੇ ਫੜੀ ਗਈ ਤਾਂ ਬਹੁਤ ਬੇਇੱਜ਼ਤੀ ਹੋਊਗੀ, ਨਾਲੇ ਟੀਚਰ ਤੇਰੇ ਘਰਦਿਆਂ ਨੂੰ ਸੱਦਣਗੇ ਤੇ ਤੇਰੇ ਘਰਦਿਆਂ ਨੇ ਤੈਨੂੰ ਪੜ੍ਹਨੋਂ ਵੀ ਹਟਾ ਲੈਣਾ ਤੇ ਉੱਪਰੋਂ ਤੇਰੇ ਨਾਲ ਕੁੱਟਮਾਰ ਕਰਕੇ ਤੈਨੂੰ ਕਿਸੇ ਘਟੀਆ ਜਿਹੇ ਮੁੰਡੇ ਨਾਲ ਵਿਆਹ ਦੇਣਗੇ। ਪਰ ਉਹ ਕਿੱਥੇ ਮੰਨਦੀ ਸੀ। ਉਹ ਕਹਿੰਦੀ ਹੁੰਦੀ ਸੀ ਕਿ ਮੈਨੂੰ ਤਾਂ ਬਸ ਉਸ ਮੁੰਡੇ ਨਾਲ ਹੀ ਪਿਆਰ ਆ ਤੇ ਮੈਂ ਉਹਦੇ ਨਾਲ ਗੱਲ ਕੀਤੇ ਬਿਨਾਂ ਨਹੀਂ ਰਹਿ ਸਕਦੀ। ਜਦੋਂ ਵੀ ਫ੍ਰੀ ਪੀਰੀਅਡ ਹੁੰਦਾ ਤਾਂ ਉਹ ਹੌਲੀ ਜਿਹੀ ਆਪਣਾ ਫੋਨ ਕੱਢ ਕੇ ਉਹਦੇ ਨਾਲ ਗੱਲਾਂ ਕਰਨ ਲੱਗ ਜਾਂਦੀ ਹੁੰਦੀ ਸੀ। ਉਹ ਮੁੰਡਾ ਕਦੀ ਬਾਥਰੂਮ ਵਿੱਚ ਜਾਂਦਾ ਤੇ ਕਦੀ ਕਲਾਸ ਦੇ ਪਿਛਲੇ ਡੈਸਕ 'ਤੇ ਬੈਠ ਕੇ ਉਹਦੇ ਨਾਲ ਗੱਲਾਂ ਕਰਦਾ ਹੁੰਦਾ ਸੀ। ਸ਼ਰੇਆਮ ਇੱਕ ਦੂਸਰੇ ਨੂੰ ਘੱਟ ਹੀ ਬੁਲਾਉਂਦੇ ਸੀ, ਬਸ ਫੋਨ 'ਤੇ ਹੀ ਹਰ ਕੋਈ ਗੱਲ ਕਰਦੇ ਸੀ। ਮੈਂ ਇਹਨਾਂ ਚੀਜ਼ਾਂ ਨੂੰ ਚੰਗਾ ਨਹੀਂ ਸਮਝਦੀ ਹੁੰਦੀ ਸੀ, ਪਰ ਮੈਨੂੰ ਆਪਣੀ ਸਹੇਲੀ ਦਾ ਸਾਥ ਦੇਣਾ ਪੈਂਦਾ ਸੀ। ਅਸੀਂ ਸਾਰੀਆਂ ਸਹੇਲੀਆਂ ਉਹਦਾ ਪੂਰਾ ਸਾਥ ਦਿੰਦੀਆਂ ਸੀ ਕਿ ਕਿਤੇ ਉਹ ਫੜੀ ਨਾ ਜਾਵੇ। ਅਸੀਂ ਧਿਆਨ ਵੀ ਰੱਖਦੀਆਂ ਹੁੰਦੀਆਂ ਸੀ। ਮੇਰੀ ਇੱਕ ਸਹੇਲੀ ਜੋ ਕਹਿੰਦੀ ਹੁੰਦੀ ਸੀ ਕਿ ਜੇ ਕਿਤੇ ਕਮਲ ਫੜੀ ਗਈ ਤਾਂ ਆਪਾਂ ਖਾਮਖਾਹ ਹੀ ਆਪਣੇ ਛਿੱਤਰ ਖਾਵਾਂਗੀਆਂ ਤੇ ਨਾਲੇ ਆਪਣੇ ਵੀ ਘਰਦਿਆਂ ਨੂੰ ਬੁਲਾਇਆ ਜਾਊਗਾ ਤੇ ਕਿੰਨੀ ਬੇਇੱਜ਼ਤੀ ਹੋਵੇ। ਮੈਂ ਆਪਣੀ ਸਹੇਲੀ ਕਮਲ ਵੱਲ ਦੇਖ ਕੇ ਹੌਲੀ-ਹੌਲੀ ਆਪਣਾ ਡਰ ਆਪਣੇ ਦਿਲ ਵਿੱਚੋਂ ਕੱਢਦੀ ਜਾਂਦੀ ਸੀ। ਮੈਂ ਦੇਖਦੀ ਸੀ ਕਿ ਉਹਨੂੰ ਹਰ ਰੋਜ਼ ਕੋਈ ਕੁਝ ਨਹੀਂ ਕਹਿੰਦਾ ਤੇ ਨਾ ਹੀ ਕਿਸੇ ਨੂੰ ਪਤਾ ਲੱਗਦਾ ਸੀ। ਸਰਕਾਰੀ ਸਕੂਲ ਸੀ, ਕੋਈ ਜ਼ਿਆਦਾ ਧਿਆਨ ਨਹੀਂ ਦਿੰਦਾ ਸੀ ਤੇ ਇਗਨੋਰ ਹੀ ਕਰਦੇ ਹੁੰਦੇ ਸੀ। ਟੀਚਰ ਤਾਂ ਬਸ ਆਪਣਾ ਪੀਰੀਅਡ ਲਗਾਉਂਦੇ ਤੇ ਥੋੜ੍ਹਾ ਬਹੁਤਾ ਪਤਾ ਪੜ੍ਹਾ ਕੇ ਕਲਾਸ ਵਿੱਚੋਂ ਬਾਹਰ ਚਲੇ ਜਾਂਦੇ ਹੁੰਦੇ ਸੀ। ਕਿਸੇ ਨਾਲ ਕੋਈ ਜ਼ਿਆਦਾ ਗੱਲਬਾਤ ਨਹੀਂ ਕਰਦੇ ਹੁੰਦੇ ਸੀ। ਜਿਹੜੇ ਪੜ੍ਹਨ ਵਾਲੇ ਜ਼ਿਆਦਾ ਹੁਸ਼ਿਆਰ ਬੱਚੇ ਸੀ, ਉਹੀ ਮੂਹਰਲੇ ਡੈਸਕਾਂ 'ਤੇ ਬੈਠਦੇ ਸੀ। ਅਸੀਂ ਤਾਂ ਵਿਚਕਾਰ ਜਿਹੀ ਬੈਠਦੀਆਂ ਹੁੰਦੀਆਂ ਸੀ। ਸਾਡਾ ਆਪਣਾ ਟੋਲਾ ਵੇਖ ਕੇ ਬਾਕੀ ਕਲਾਸ ਦੀਆਂ ਕੁੜੀਆਂ ਵੀ ਮੂੰਹ ਜੋੜ-ਜੋੜ ਕੇ ਗੱਲਾਂ ਕਰਦੀਆਂ ਹੁੰਦੀਆਂ ਸੀ ਕਿ ਇਹਨਾਂ ਦਾ ਸਾਰੀ ਕਲਾਸ ਵਿੱਚ ਰੌਲਾ ਹੁੰਦਾ ਤੇ ਇਹ ਆਪਣੇ ਆਪ ਵਿੱਚ ਜ਼ਿਆਦਾ ਹੀ ਮਗਨ ਰਹਿੰਦੀਆਂ। ਸਾਨੂੰ ਸੱਚੀਂ ਕਿਸੇ ਨਾਲ ਕੋਈ ਮਤਲਬ ਹੀ ਨਹੀਂ ਹੁੰਦਾ ਸੀ।
ਅਸੀਂ ਵੀ ਨਵਾਂ-ਨਵਾਂ ਜਵਾਨੀ ਵਿੱਚ ਪੈਰ ਰੱਖਿਆ ਸੀ ਤੇ ਸਕੂਲ ਦੇ ਬਾਹਰ ਕਾਫੀ ਮੁੰਡੇ ਆ ਕੇ ਖੜ੍ਹੇ ਹੁੰਦੇ ਸੀ, ਜੋ ਸਕੂਲੋਂ ਨਿਕਲਦੀਆਂ ਕੁੜੀਆਂ ਨੂੰ ਦੇਖਦੇ ਹੁੰਦੇ ਸੀ ਤੇ ਕੁਝ ਤਾਂ ਬੱਸਾਂ ਦਾ ਵੀ ਪਿੱਛਾ ਕਰਦੇ ਹੁੰਦੇ ਸੀ। ਇੱਦਾਂ ਹੀ ਜਦੋਂ ਮੈਂ ਵੀ ਸਕੂਲ ਜਾਂਦੀ ਸੀ ਤਾਂ ਗੇਟ ਵਿੱਚ ਇੱਕ ਮੁੰਡਾ ਹਰ ਰੋਜ਼ ਮੈਨੂੰ ਦੇਖਦਾ ਹੁੰਦਾ ਸੀ। ਉਹ ਮੈਨੂੰ ਇੱਦਾਂ ਵੇਖਦਾ ਸੀ ਜਿੱਦਾਂ ਮੈਨੂੰ ਪਹਿਲਾਂ ਹੀ ਜਾਣਦਾ ਹੋਵੇ, ਜਦ ਕਿ ਮੈਨੂੰ ਉਹਦੇ ਬਾਰੇ ਕੁਝ ਵੀ ਨਹੀਂ ਪਤਾ ਸੀ। ਉਹ ਮੁੰਡਾ ਬਹੁਤ ਸੋਹਣਾ ਸੀ। ਉਹਦੇ ਕੋਲ ਕਾਲੇ ਰੰਗ ਦੀ ਆਪਣੀ ਗੱਡੀ ਸੀ ਤੇ ਵਧੀਆ ਕੱਪੜੇ ਪਾ ਕੇ ਪੂਰੀ ਤਿਆਰੀ ਵਿੱਚ ਹੀ ਆਉਂਦਾ ਸੀ, ਜਿੱਦਾਂ ਕਿਤੇ ਵਿਆਹ 'ਤੇ ਜਾਣਾ ਹੋਵੇ। ਮੈਂ ਇੱਕ ਦਿਨ ਆਪਣੀ ਸਹੇਲੀ ਨੂੰ ਕਹਿ ਬੈਠੀ ਕਿ ਇਹ ਮੁੰਡਾ ਮੈਨੂੰ ਕਿੰਜ ਵੇਖਦਾ, ਤੇ ਉਹ ਮੈਨੂੰ ਕਹਿੰਦੀ ਹੁੰਦੀ ਕਿ ਲੱਗਦਾ ਇਹ ਵੀ ਤੈਨੂੰ ਪਸੰਦ ਕਰਦਾ, ਤੇਰੇ 'ਤੇ ਤਾਂ ਇਹ ਵੀ ਸੈਂਟੀ ਹੋ ਗਿਆ, ਜੇ ਤੈਨੂੰ ਪਸੰਦ ਕਰੇ ਤਾਂ ਤੂੰ ਇਹਨੂੰ ਹਾਂ ਕਰ ਦੇ, ਦੇਖ ਇਹਦੇ ਕੋਲ ਤਾਂ ਗੱਡੀ ਵੀ ਆ, ਕਿੰਨਾ ਸੋਹਣਾ ਵੀ ਆ ਤੇ ਸ਼ਾਇਦ ਤੇਰੇ ਕਰਕੇ ਹੀ ਇੰਨਾ ਮਹਿੰਗਾ ਤੇਲ ਫੂਕ ਕੇ ਤੈਨੂੰ ਦੇਖਣ ਲਈ ਹਰ ਰੋਜ਼ ਗੇਟ ਮੂਹਰੇ ਖੜ੍ਹਾ ਹੁੰਦਾ। ਮੇਰੀਆਂ ਸਹੇਲੀਆਂ ਮੈਨੂੰ ਉਹਦੇ ਕਰਕੇ ਛੇੜਨ ਲੱਗ ਪਈਆਂ ਸੀ। ਅੱਜ ਫਿਰ ਤੇਰਾ ਰਾਂਝਾ ਤੈਨੂੰ ਦੇਖਣ ਦੇ ਲਈ ਪਤਾ ਨਹੀਂ ਕਿੰਨੀ ਦੂਰੋਂ ਆਉਂਦਾ ਤੇ ਉਹਦਾ ਨਾਮ ਕੀ ਆ, ਇੱਕ ਦਿਨ ਹਿੰਮਤ ਜਿਹੀ ਕਰਕੇ ਉਹਦਾ ਨਾਮ ਹੀ ਪੁੱਛ ਲੈ, ਵਿਚਾਰਾ ਤੈਨੂੰ ਦੇਖ ਦੇਖ ਕੇ ਹੀ ਮੁੜ ਜਾਂਦਾ। ਜਦੋਂ ਮੈਂ ਤੁਰ ਕੇ ਘਰ ਤੱਕ ਜਾਂਦੀ ਹੁੰਦੀ ਸੀ ਤਾਂ ਉਹ ਆਪਣੀ ਗੱਡੀ ਮੇਰੇ ਮਗਰ ਹੀ ਰੱਖਦਾ ਹੁੰਦਾ ਸੀ ਤੇ ਬਿਲਕੁਲ ਹੌਲੀ ਹੌਲੀ ਜਾਂਦਾ ਹੁੰਦਾ ਸੀ, ਜਦ ਕਿ ਉਹਦੀ ਗੱਡੀ ਦੇ ਵਿੱਚ ਇੱਕ ਦੋ ਮੁੰਡੇ ਸਕੂਲੋਂ ਹੀ ਬੈਠਦੇ ਹੁੰਦੇ ਸੀ। ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹ ਮੁੰਡਿਆਂ ਨੂੰ ਹੀ ਲੈਣ ਆਉਂਦਾ ਸੀ, ਪਰ ਉਹ ਤਾਂ ਸਿਰਫ ਇੱਕ ਉਸਦਾ ਬਹਾਨਾ ਹੁੰਦਾ ਸੀ। ਇੱਕ ਦਿਨ ਉਹਨੇ ਮੈਨੂੰ ਘਰ ਵੜਦੀ ਨੂੰ ਦੇਖ ਲਿਆ ਤੇ ਹਰ ਰੋਜ਼ ਸ਼ਾਮ ਨੂੰ ਸਾਡੇ ਘਰ ਮੂਹਰ ਦੀ ਗੱਡੀ ਲੈ ਕੇ ਲੰਘਦਾ ਤੇ ਹਾਰਨ ਵੀ ਮਾਰਦਾ ਹੁੰਦਾ ਸੀ। ਉਹਨੂੰ ਇਹ ਨਹੀਂ ਪਤਾ ਸੀ ਕਿ ਘਰ ਦੇ ਮੂਹਰੇ ਸਾਡੀ ਇੱਕ ਪਾਸੇ ਦੁਕਾਨ ਆ ਤੇ ਉਸ ਦੁਕਾਨ 'ਤੇ ਮੇਰਾ ਪਿਓ ਬੈਠਾ ਹੁੰਦਾ। ਇੱਕ ਦਿਨ ਮੈਂ ਇੱਦਾਂ ਹੀ ਸਕੂਲੋਂ ਜਾ ਕੇ ਆਪਣੇ ਡੈਡੀ ਨਾਲ ਦੁਕਾਨ 'ਤੇ ਗਾਹਕਾਂ ਨੂੰ ਸੌਦਾ ਦਿੰਦੀ ਸੀ ਤੇ ਉਹ ਸ਼ਾਮ ਨੂੰ ਗੱਡੀ ਲੈ ਕੇ ਆਇਆ। ਜਦੋਂ ਉਹਨੇ ਮੈਨੂੰ ਦੁਕਾਨ ਦੇ ਅੰਦਰ ਵੇਖਿਆ ਤਾਂ ਉੱਥੇ ਹੀ ਗੱਡੀ ਰੋਕ ਕੇ ਐਵੇਂ ਕੁਝ ਖਾਣ ਲਈ ਲੈਣ ਆ ਗਿਆ ਸੀ। ਮੈਂ ਤਾਂ ਉਹਨੂੰ ਦੇਖ ਕੇ ਡਰ ਗਈ ਸੀ। ਮੈਨੂੰ ਲੱਗਦਾ ਸੀ ਕਿ ਉਹ ਮੇਰੇ ਕਰਕੇ ਹੀ ਆਇਆ। ਵੈਸੇ ਤਾਂ ਉਹਨੂੰ ਕੋਈ ਕੰਮ ਨਹੀਂ ਸੀ, ਕਿਉਂਕਿ ਉਹ ਹਰ ਰੋਜ਼ ਗੇੜਾ ਮਾਰਨ ਆਉਣ ਲੱਗ ਪਿਆ ਸੀ। ਮੇਰਾ ਡੈਡੀ ਜੋ ਹੋਰਾਂ ਗਾਹਕਾਂ ਨੂੰ ਤੋਰਦਾ ਸੀ ਤੇ ਮੈਂ ਉਸ ਮੁੰਡੇ ਵੱਲ ਦੇਖ ਕੇ ਪਿੱਛੇ ਹੋ ਗਈ ਸੀ। ਡੈਡੀ ਨੇ ਉਹਨੂੰ ਪੁੱਛਿਆ ਕਿ ਕੀ ਚਾਹੀਦਾ, ਤਾਂ ਉਹਨੇ ਵੈਸੇ ਹੀ ਖਾਣ ਲਈ ਥੋੜ੍ਹਾ ਜਿਹਾ ਸਮਾਨ ਲਿਆ। ਉਹਦਾ ਧਿਆਨ ਤਾਂ ਮੇਰੇ ਵੱਲ ਹੀ ਸੀ। ਮੇਰੇ ਡੈਡੀ ਨੇ ਮੈਨੂੰ ਉਹਦਾ ਸਮਾਨ ਫੜਾਉਣ ਲਈ ਕਿਹਾ ਤੇ ਮੈਨੂੰ ਝਿਜਕ ਜਿਹੀ ਹੁੰਦੀ ਸੀ। ਮੇਰੇ ਤਾਂ ਹੱਥ ਪੈਰ ਉਹਨੂੰ ਦੇਖ ਕੇ ਕੰਬਣ ਲੱਗ ਪਏ ਸੀ ਕਿ ਉਹ ਹੁਣ ਮੇਰੇ ਨਾਲ ਮੇਰੇ ਕਰਕੇ ਹਰ ਰੋਜ਼ ਦੁਕਾਨ 'ਤੇ ਆਇਆ ਕਰੂਗਾ ਤੇ ਮੇਰਾ ਡੈਡੀ ਜੇ ਉਹਨੂੰ ਇੱਦਾਂ ਰੋਜ਼ ਦੇਖੂਗਾ ਤੇ ਉਹਨੂੰ ਸ਼ੱਕ ਹੋ ਸਕਦਾ, ਜਦ ਕਿ ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਤੇ ਮੈਂ ਬਿਨਾਂ ਵਜ੍ਹਾ ਹੀ ਘਰਦਿਆਂ ਦਾ ਯਕੀਨ ਤੋੜ ਦੇਣਾ ਸੀ। ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੀ। ਦੂਜੇ ਦਿਨ ਮੈਂ ਸਕੂਲ ਗਈ ਤੇ ਮੈਂ ਆਪਣੀਆਂ ਸਹੇਲੀਆਂ ਨੂੰ ਉਹਦੇ ਬਾਰੇ ਸਭ ਕੁਝ ਦੱਸਿਆ ਤੇ ਉਹ ਬੜੀਆਂ ਖੁਸ਼ ਹੋਈਆਂ ਤੇ ਕਹਿਣ ਲੱਗੀਆਂ ਕਿ ਦੇਖ ਤੇਰਾ ਰਾਂਝਾ ਤੇਰੇ ਘਰ ਤੱਕ ਪਹੁੰਚ ਗਿਆ। ਸੱਚੀ ਤੈਨੂੰ ਕਿੰਨਾ ਪਿਆਰ ਕਰਦਾ ਹੋਊਗਾ ਜੋ ਤੇਰੇ ਕਰਕੇ ਇੰਨੀ ਦੂਰੋਂ ਗੱਡੀ ਲੈ ਕੇ ਆਉਂਦਾ ਤੇ ਤੈਨੂੰ ਦੇਖਣ ਦੇ ਲਈ ਹਰ ਸ਼ਾਮ ਨੂੰ ਤੇਰੀ ਦੁਕਾਨ ਤੇ ਜਾਂਦਾ। ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਐਵੇਂ ਮਜ਼ਾਕ ਜਿਹਾ ਨਾ ਕਰੋ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਮੇਰੀ ਕਮਲ ਸਹੇਲੀ ਕਹਿਣ ਲੱਗੀ ਕਿ ਅੱਜ ਮੈਂ ਉਹਦੇ ਕੋਲੋਂ ਤੇਰੇ ਬਾਰੇ ਪੁੱਛ ਹੀ ਲਊਂਗੀ ਕਿ ਉਹਨੂੰ ਕੀ ਚਾਹੀਦਾ। ਤੇ ਇੱਦਾਂ ਹੀ ਹੋਇਆ ਸੀ। ਜਦੋਂ ਛੁੱਟੀ ਹੋਈ ਤਾਂ ਉਹ ਗੇਟ ਮੂਹਰੇ ਖੜ੍ਹਾ ਸੀ ਤੇ ਮੇਰੀ ਸਹੇਲੀ ਨੇ ਉਹਨੂੰ ਇਸ਼ਾਰਾ ਕਰਕੇ ਪੁੱਛਿਆ ਕਿ ਕੀ ਗੱਲ ਆ, ਤਾਂ ਉਹਨੇ ਕਿਹਾ ਕਿ ਮੈਨੂੰ ਉਹ ਕੁੜੀ ਪਸੰਦ ਆ ਤੇ ਉਹਨੂੰ ਮੇਰਾ ਨੰਬਰ ਦੇ ਦੇ ਦਿੱਤਾ। ਕਮਲ ਬੜੀ ਬੇਸ਼ਰਮ ਸੀ, ਫਟਾਫਟ ਭੱਜ ਕੇ ਨੰਬਰ ਫੜ ਕੇ ਲੈ ਆਈ ਤੇ ਮੈਨੂੰ ਕਹਿਣ ਲੱਗੀ ਕਿ ਆਪਣੇ ਰਾਂਝੇ ਨੂੰ ਫੋਨ ਕਰ ਲਈਂ। ਮੈਂ 2-4 ਦਿਨ ਉਹਨੂੰ ਫੋਨ ਨਹੀਂ ਕੀਤਾ ਸੀ। ਮੈਂ ਨੰਬਰ ਵੀ ਆਪਣੀ ਸਹੇਲੀ ਕੋਲੋਂ ਫੜਿਆ ਹੀ ਨਹੀਂ ਸੀ। ਮੈਂ ਕਿਹਾ ਆਪਣੇ ਕੋਲ ਹੀ ਰੱਖ, ਜਦੋਂ ਤੇਰਾ ਦਿਲ ਕਰੂਗਾ ਉਦੋਂ ਉਹਦੇ ਨਾਲ ਗੱਲ ਕਰ ਲਈਂ। ਪਰ ਆਪਣੀ ਸਹੇਲੀ ਦੇ ਵਾਰ-ਵਾਰ ਕਹਿਣ 'ਤੇ ਮੈਂ ਉਹਨੂੰ ਇੱਕ ਦਿਨ ਫੋਨ ਲਾ ਹੀ ਲਿਆ ਸੀ ਤੇ ਉਹਦਾ ਨਾਮ ਤਾਂ ਜਸਵੀਰ ਸੀ। ਉਹਨੂੰ ਸਾਰੇ ਜੱਸ ਕਹਿ ਕੇ ਹੀ ਬੁਲਾਉਂਦੇ ਹੁੰਦੇ ਸੀ। ਹੌਲੀ-ਹੌਲੀ ਜੱਸ ਦੀ ਗੱਲਬਾਤ ਮੇਰੇ ਨਾਲ ਹੋਣ ਲੱਗ ਪਈ ਸੀ ਤੇ ਵਧਣ ਲੱਗ ਪਈ ਸੀ। ਉਹ ਮੈਨੂੰ ਹਰ ਰੋਜ਼ ਸਕੂਲ ਦੇ ਬਾਹਰ ਹੀ ਮਿਲਦਾ ਸੀ। ਇੱਕ ਦਿਨ ਮੇਰੇ ਲਈ ਇੰਨਾ ਸੋਹਣਾ ਗਿਫਟ ਲੈ ਕੇ ਆ ਗਿਆ। ਗਿਫਟ ਵਿੱਚ ਇੱਕ ਪਿਆਰਾ ਜਿਹਾ ਲਾਲ ਰੰਗ ਦਾ ਗੁੱਡਾ ਸੀ ਤੇ ਮੈਂ ਫੜਨ ਤੋਂ ਥੋੜ੍ਹਾ ਝਿਜਕਦੀ ਸੀ, ਪਰ ਉਹਨੇ ਮੇਰੀ ਸਹੇਲੀ ਨੂੰ ਆਵਾਜ਼ ਮਾਰ ਕੇ ਫੜਾ ਦਿੱਤਾ ਸੀ। ਮੇਰੀ ਸਹੇਲੀ ਨੇ ਗੁੱਡਾ ਮੈਨੂੰ ਫੜਾਇਆ। ਮੈਂ ਘਰ ਜਾ ਕੇ ਉਹਨੂੰ ਆਪਣੀ ਪੜਛੱਤੀ 'ਤੇ ਰੱਖ ਦਿੱਤਾ ਸੀ ਤੇ ਮੇਰੀ ਦਾਦੀ ਮੈਨੂੰ ਪੁੱਛਦੀ ਸੀ ਕਿ ਤੈਨੂੰ ਇਹ ਕਿਹਨੇ ਦਿੱਤਾ? ਮੈਂ ਕਿਹਾ ਕਿ ਮੇਰੀ ਸਹੇਲੀ ਨੇ ਸਾਰੀਆਂ ਸਹੇਲੀਆਂ ਲਈ ਲੈ ਕੇ ਆਂਦਾ ਤੇ ਉਹਨਾਂ ਨੇ ਮੈਨੂੰ ਵੀ ਦੇ ਦਿੱਤਾ। ਮੈਂ ਘਰੇ ਝੂਠ ਬੋਲਿਆ ਸੀ, ਪਰ ਜੱਸ ਨਾਲ ਗੱਲ ਕਰਕੇ ਮੇਰੇ ਦਿਲ ਨੂੰ ਤਾਂ ਸਕੂਨ ਜਿਹਾ ਮਿਲਣ ਲੱਗ ਪਿਆ ਸੀ। ਮੈਂ ਉਹਨੂੰ ਕਿਹਾ ਕਿ ਮੈਨੂੰ ਤੇਰਾ ਦਿੱਤਾ ਹੋਇਆ ਗਿਫਟ ਬਹੁਤ ਪਸੰਦ ਆ ਤੇ ਉਹ ਕਹਿਣ ਲੱਗਾ ਕਿ ਜੇ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੋਈ ਤਾਂ ਮੈਨੂੰ ਉਹ ਵੀ ਦੱਸ ਦੇਈਂ। ਜੱਸ ਘਰੋਂ ਥੋੜ੍ਹਾ ਅਮੀਰ ਸੀ, ਉਹਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਹੌਲੀ-ਹੌਲੀ ਮੈਂ ਇੱਦਾਂ ਹੀ 10ਵੀਂ ਵਿੱਚ ਹੋ ਗਈ ਸੀ ਤੇ ਜੱਸ ਨਾਲ ਮੇਰਾ ਪਿਆਰ ਵਧਣ ਲੱਗ ਪਿਆ ਸੀ। ਉਹ ਮੇਰੇ ਨਾਲ ਵਿਆਹ ਦੀ ਗੱਲ ਕਰਦਾ ਸੀ। ਮੇਰੀ ਉਮਰ ਤਾਂ 19 ਕੁ ਸਾਲ ਦੀ ਹੋਈ ਸੀ ਹਜੇ, ਕਿਉਂਕਿ ਮੈਂ ਦੋ ਵਾਰ 8ਵੀਂ ਵਿੱਚੋਂ ਫੇਲ ਹੋ ਗਈ ਸੀ ਤੇ ਤੀਜੀ ਵਾਰ 8ਵੀਂ ਵਿੱਚੋਂ ਪਾਸ ਹੋਈ ਸੀ ਤੇ 9ਵੀਂ ਵਿੱਚ ਹੋਈ ਸੀ। ਜਦੋਂ ਮੈਂ 10ਵੀਂ ਵਿੱਚ ਹੋਈ ਤਾਂ ਮੇਰੀ ਉਮਰ 19 ਸਾਲ ਦੀ ਸੀ, ਤਾਂ ਉਹ ਮੇਰੇ ਨਾਲ ਵਿਆਹ ਦੀ ਗੱਲ ਕਰਦਾ ਸੀ। ਮੈਂ ਉਹਨੂੰ ਕਿਹਾ ਕਿ ਮੇਰੀ ਅਜੇ ਇੰਨੀ ਉਮਰ ਨਹੀਂ ਆ, ਜਦ ਕਿ ਮੇਰੇ ਘਰਦਿਆਂ ਨੇ ਤਾਂ ਮੇਰਾ ਵਿਆਹ ਕਦੇ ਵੀ ਘੱਟ ਉਮਰ ਵਿੱਚ ਨਹੀਂ ਸੀ ਕਰਨਾ। ਜੱਸ ਨੇ ਪਲੱਸ 2 ਕੀਤੀ ਹੋਈ ਸੀ, ਪਰ ਉਹ ਸ਼ਹਿਰ ਦੇ ਸਕੂਲ ਵਿੱਚ ਪੜ੍ਹਦਾ ਸੀ ਤੇ ਹੁਣ ਉਹ ਪੜ੍ਹਨੋਂ ਹਟ ਗਿਆ ਸੀ ਤੇ ਘਰ ਦੇ ਕੰਮਾਂ ਵਿੱਚ ਹੀ ਲੱਗਾ ਹੋਇਆ ਸੀ, ਖੇਤੀਬਾੜੀ ਕਰਦਾ ਸੀ ਤੇ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਹੁੰਦਾ ਸੀ। ਮੈਂ ਉਹਨੂੰ ਚੋਰੀ-ਚੋਰੀ ਘਰਦਿਆਂ ਤੋਂ ਮਿਲਣ ਵੀ ਲੱਗ ਪਈ ਸੀ। ਉਹ ਮੈਨੂੰ ਇੰਨਾ ਪਿਆਰ ਦਿਖਾਉਂਦਾ ਸੀ ਕਿ ਮੇਰਾ ਤਾਂ ਉਹਦੇ ਬਿਨਾਂ ਦਿਨ ਹੀ ਨਹੀਂ ਲੰਘਦਾ ਹੁੰਦਾ ਸੀ। ਮੈਂ ਘਰ ਆਉਂਦੀ, ਉਹਦੇ ਨਾਲ ਫੋਨ 'ਤੇ ਗੱਲਾਂ ਕਰਦੀ ਹੁੰਦੀ ਸੀ। ਹੌਲੀ-ਹੌਲੀ ਜਦੋਂ ਮੈਂ 10ਵੀਂ ਤੋਂ 11ਵੀਂ ਵਿੱਚ ਹੋਈ ਤਾਂ ਮੈਂ ਆਪਣੇ ਘਰਦਿਆਂ ਨੂੰ ਜੱਸ ਬਾਰੇ ਸਭ ਕੁਝ ਦੱਸ ਦਿੱਤਾ ਸੀ ਤੇ ਮੇਰੇ ਡੈਡੀ ਮੰਮੀ ਨੇ ਜੱਸ ਨੂੰ ਘਰ ਸੱਦ ਕੇ ਉਹਦੇ ਨਾਲ ਗੱਲ ਕੀਤੀ ਤੇ ਘਰਦਿਆਂ ਨੂੰ ਵੀ ਜੱਸ ਕਾਫੀ ਪਸੰਦ ਆ ਗਿਆ ਸੀ ਤੇ ਉਹਨਾਂ ਨੂੰ ਉਹਦਾ ਰਹਿਣ ਸਹਿਣ ਵੀ ਵਧੀਆ ਲੱਗਿਆ ਸੀ। ਮੰਮੀ ਡੈਡੀ ਨੇ ਜਾਤ ਵਿੱਚ ਵੀ ਕੋਈ ਫਰਕ ਨਹੀਂ ਕੀਤਾ ਸੀ ਤੇ ਬਸ ਮੁੰਡਾ ਚੰਗਾ ਦੇਖ ਕੇ ਹੀ ਉਹਦੇ ਘਰਦਿਆਂ ਨੂੰ ਰਿਸ਼ਤੇ ਲਈ ਸੱਦ ਲਿਆ ਸੀ ਤੇ ਥੋੜ੍ਹੇ ਦਿਨਾਂ ਵਿੱਚ ਹੀ ਸਾਡਾ ਰਿਸ਼ਤਾ ਪੱਕਾ ਹੋ ਗਿਆ। 11ਵੀਂ ਤੋਂ ਬਾਅਦ ਜਦੋਂ ਮੈਂ 12ਵੀਂ ਵਿੱਚ ਹੋਈ ਤਾਂ ਸ਼ੁਰੂ ਦੇ ਦਿਨਾਂ ਵਿੱਚ ਹੀ ਮੇਰੇ ਵਿਆਹ ਦੇ ਦਿਨ ਰੱਖ ਦਿੱਤੇ ਸੀ ਤੇ ਜੱਸ ਮੈਨੂੰ ਕਹਿੰਦਾ ਸੀ ਕਿ ਵਿਆਹ ਤੋਂ ਬਾਅਦ ਪੇਪਰ ਕਰਾਉਣ ਲਈ ਤੈਨੂੰ ਮੈਂ ਹੀ ਲੈ ਕੇ ਆਇਆ ਕਰੂੰਗਾ। ਇੱਦਾਂ ਹੀ ਮੇਰਾ ਵਿਆਹ ਹੋ ਗਿਆ ਸੀ। ਮੈਂ ਜੱਸ ਨਾਲ ਬਹੁਤ ਹੀ ਜ਼ਿਆਦਾ ਖੁਸ਼ ਸੀ ਤੇ ਮੈਂ ਪਲੱਸ 2 ਦੇ ਪੇਪਰ ਵੀ ਵਿਆਹ ਕਰਵਾ ਕੇ ਹੀ ਦਿੱਤੇ ਸੀ ਤੇ ਜੱਸ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੁੰਦਾ ਸੀ। ਉਹ ਮੈਨੂੰ ਕਿਸੇ ਦੀ ਵੀ ਯਾਦ ਨਹੀਂ ਆਉਣ ਦਿੰਦਾ ਸੀ। ਹੌਲੀ-ਹੌਲੀ ਮੈਨੂੰ ਪਤਾ ਲੱਗਿਆ ਕਿ ਜੱਸ ਬਲੈਕੀਆ, ਹੱਦ ਤੋਂ ਜ਼ਿਆਦਾ ਹੀ ਉਹ ਬਲੈਕ ਕਰਦਾ ਸੀ। ਉਹਦੇ ਕੋਲ ਇੰਨਾ ਪੈਸਾ ਉਹਨੇ ਕਮਾ ਲਿਆ ਸੀ ਕਿ ਭਾਵੇਂ ਉਹਦੀਆਂ ਸੱਤ ਪੀੜ੍ਹੀਆਂ ਬੈਠ ਕੇ ਖਾ ਲੈਣ। ਜੱਸ ਨੇ ਮੇਰੇ ਨਾਂ 'ਤੇ ਵੀ ਇੰਨੇ ਪੈਸੇ ਜਮ੍ਹਾਂ ਕਰਵਾ ਦਿੱਤੇ ਸੀ ਕਿ ਮੈਨੂੰ ਵੀ ਕਦੇ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਈ ਸੀ। ਮੈਂ ਚੜ੍ਹਦੀ ਤੋਂ ਚੜ੍ਹਦੀ ਚੀਜ਼ ਪਾਉਂਦੀ ਹੁੰਦੀ ਸੀ। ਮੈਨੂੰ ਪਤਾ ਸੀ ਕਿ ਜੱਸ ਇੰਨੀ ਬਲੈਕ ਕਰਦਾ ਕਿ ਲੱਖਾਂ ਰੁਪਏ ਕਮਾ ਕੇ ਮੈਨੂੰ ਹੀ ਫੜਾਉਂਦਾ ਸੀ ਤੇ ਮੇਰੇ ਕਹਿਣ 'ਤੇ ਉਹਨੇ ਇੱਕ ਮਹਿੰਗੀ ਗੱਡੀ ਵੀ ਲਈ ਸੀ ਤੇ ਮੈਂ ਆਪਣੇ ਪੇਕਿਆਂ ਦੇ ਘਰ ਆਉਂਦੀ ਸੀ ਤਾਂ ਲੋਕ ਗੱਲਾਂ ਕਰਦੇ ਹੁੰਦੇ ਸੀ ਕਿ ਨੀਲਮ ਨੇ ਵਿਆਹ ਬੜੇ ਅਮੀਰ ਘਰ ਵਿੱਚ ਕਰਵਾਇਆ। ਵਿਆਹ ਤੋਂ ਸਾਲ ਕੁ ਬਾਅਦ ਮੇਰੇ ਮੁੰਡਾ ਵੀ ਹੋ ਗਿਆ। ਮੇਰਾ ਮੁੰਡਾ ਵੀ ਇੰਨਾ ਸੋਹਣਾ ਸੀ ਜਿਵੇਂ ਕੋਈ ਅੰਗਰੇਜ਼ ਹੋਵੇ। ਮੇਰੇ ਘਰਦਿਆਂ ਨੂੰ ਮੇਰੀ ਕੋਈ ਫਿਕਰ ਨਹੀਂ ਸੀ, ਉਹ ਤਾਂ ਮੇਰੇ ਤੋਂ ਬੇਫਿਕਰ ਹੀ ਰਹਿੰਦੇ ਸੀ। ਇੱਦਾਂ ਹੀ ਹੌਲੀ-ਹੌਲੀ ਇੱਕ ਦਿਨ ਜੱਸ ਪੁਲਿਸ ਦੇ ਹੱਥੀਂ ਚੜ੍ਹ ਗਿਆ ਤੇ ਉਹਨੂੰ ਜੇਲ੍ਹ ਹੋ ਗਈ ਸੀ। ਮੇਰਾ ਤਾਂ ਜੱਸ ਬਿਨਾਂ ਬਿਲਕੁਲ ਵੀ ਹੁਣ ਦਿਲ ਨਹੀਂ ਲੱਗਦਾ ਹੁੰਦਾ ਸੀ। ਇੱਕ ਦੋ ਵਾਰ ਜ਼ਮਾਨਤ 'ਤੇ ਘਰ ਵੀ ਲਿਆਂਦਾ ਸੀ, ਪਰ ਜੱਸ ਫਿਰ ਫੜਿਆ ਗਿਆ ਸੀ। ਉਸ ਤੋਂ ਬਾਅਦ ਜੱਸ ਜੇਲ੍ਹ ਚਲਾ ਗਿਆ। ਜਦੋਂ ਜੱਸ ਜੇਲ੍ਹ ਵਿੱਚ ਸੀ ਤਾਂ ਮੈਂ ਉਹਨੂੰ ਮਿਲਣ ਲਈ ਜਾਂਦੀ ਹੁੰਦੀ ਸੀ। ਮੇਰਾ ਤਾਂ ਉਹਦੇ ਬਿਨਾਂ ਇੱਕ ਮਿੰਟ ਵੀ ਦਿਲ ਨਹੀਂ ਲੱਗਦਾ ਹੁੰਦਾ ਸੀ। ਮੈਨੂੰ ਬੜੀ ਬੇਚੈਨੀ ਜਿਹੀ ਹੁੰਦੀ ਸੀ। ਪੁਲਿਸ ਨੇ ਸਿੱਧਾ ਹੀ ਕਹਿ ਦਿੱਤਾ ਸੀ ਕਿ ਹੁਣ ਆਪਣੀ ਸਜ਼ਾ ਕੱਟ ਕੇ ਹੀ ਬਾਹਰ ਆਊਗਾ ਤੇ ਮੇਰਾ ਜੱਸ ਤੋਂ ਬਿਨਾਂ ਜੀਣਾ ਬਹੁਤ ਔਖਾ ਸੀ।
ਕੁਝ ਦਿਨ ਤਾਂ ਮੈਂ ਆਪ ਬਿਮਾਰ ਰਹੀ ਤੇ ਫਿਰ ਹੌਲੀ-ਹੌਲੀ ਆਪਣੇ ਆਪ ਨੂੰ ਉਹਦੇ ਬਿਨਾਂ ਰਹਿਣ ਦੀ ਆਦਤ ਪਾ ਲਈ ਸੀ। ਇੱਦਾਂ ਹੀ ਜੱਸ ਦੇ ਚਾਚੇ ਦਾ ਮੁੰਡਾ ਜੋ ਮੈਨੂੰ ਕਹਿੰਦਾ ਹੁੰਦਾ ਸੀ ਕਿ ਭਾਬੀ ਤੂੰ ਫਿਕਰ ਨਾ ਕਰ, ਜੱਸ ਇੱਕ ਨਾ ਇੱਕ ਦਿਨ ਆਪਣੀ ਸਜ਼ਾ ਪੂਰੀ ਕਰਕੇ ਘਰ ਆ ਹੀ ਜਾਊਗਾ, ਕਿਉਂਕਿ ਮਾੜੇ ਕੰਮਾਂ ਦੇ ਮਾੜੇ ਹੀ ਨਤੀਜੇ ਹੁੰਦੇ ਆ। ਇਹ ਤਾਂ ਮੈਨੂੰ ਵੀ ਪਤਾ ਸੀ। ਮੈਂ ਵੀ ਅਮੀਰੀ ਤੇ ਜੱਸ ਦਾ ਸੋਹਣਾਪਣ ਹੀ ਦੇਖਿਆ ਸੀ, ਪਰ ਕਦੀ ਜੱਸ ਦੇ ਕੰਮਕਾਰ ਵੱਲ ਧਿਆਨ ਹੀ ਨਹੀਂ ਦਿੱਤਾ ਸੀ। ਜੱਸ ਨੇ ਤਾਂ ਸਾਨੂੰ ਖੇਤੀਬਾੜੀ ਹੀ ਦੱਸਿਆ ਸੀ ਕਿ ਹੌਲੀ-ਹੌਲੀ ਜੱਸ ਦੀਆਂ ਕਾਲੀਆਂ ਕਰਤੂਤਾਂ ਉਹਦੇ ਨਾਲ ਰਹਿ ਕੇ ਮੈਨੂੰ ਪਤਾ ਲੱਗਣ ਲੱਗੀਆਂ ਸੀ ਕਿ ਉਹ ਤਾਂ ਬਲੈਕ ਕਰਦਾ, ਇਸੇ ਕਰਕੇ ਉਹ ਇੰਨਾ ਅਮੀਰ ਆ, ਨਹੀਂ ਤਾਂ ਕੋਈ ਬੰਦਾ ਇੰਨਾ ਅਮੀਰ ਕਿੱਦਾਂ ਹੋ ਸਕਦਾ ਜਿਹਦੀਆਂ ਸੱਤ ਪੁਸ਼ਤਾਂ ਵੀ ਬੈਠ ਕੇ ਖਾ ਸਕਦੀਆਂ। ਹੌਲੀ-ਹੌਲੀ ਜੱਸ ਦੇ ਚਾਚੇ ਦਾ ਮੁੰਡਾ ਸਾਡੇ ਘਰ ਆਉਂਦਾ ਜਾਂਦਾ ਹੁੰਦਾ ਸੀ ਤੇ ਮੈਨੂੰ ਬੜਾ ਹੌਸਲਾ ਦਿੰਦਾ ਹੁੰਦਾ ਸੀ, ਮੈਨੂੰ ਹੀ ਦੇਖੀ ਜਾਂਦਾ ਹੁੰਦਾ ਸੀ। ਤੇ ਮੈਂ ਵਿਆਹ ਤੋਂ ਬਾਅਦ ਵੀ ਬਹੁਤ ਸੋਹਣੀ ਸੀ, ਮੇਰੀ ਉਮਰ ਵੀ ਇੰਨੀ ਨਹੀਂ ਸੀ ਤੇ ਜੱਸ ਦੇ ਚਾਚੇ ਦਾ ਮੁੰਡਾ ਅਮਨ ਜੋ ਮੈਨੂੰ ਮਾੜੀ ਨਜ਼ਰ ਨਾਲ ਹੀ ਦੇਖਦਾ ਹੁੰਦਾ ਸੀ ਤੇ ਮੈਨੂੰ ਬਹੁਤ ਪਸੰਦ ਕਰਨ ਲੱਗ ਪਿਆ ਸੀ। ਇੱਕ ਦਿਨ ਕਹਿਣ ਲੱਗਾ ਕਿ ਭਾਬੀ, ਜੱਸ ਬਿਨਾਂ ਤੇਰਾ ਦਿਲ ਨਹੀਂ ਲੱਗਦਾ ਹੋਊਗਾ। ਮੇਰੇ ਨਾਲ ਮਿੱਠੀਆਂ-ਮਿੱਠੀਆਂ ਤੇ ਪਿਆਰੀਆਂ-ਪਿਆਰੀਆਂ ਗੱਲਾਂ ਕਰਨ ਲੱਗ ਪਿਆ ਸੀ। ਕਰਦੇ ਕਰਾਉਂਦੇ ਮੈਂ ਵੀ ਉਹਦੇ ਨਾਲ ਇੱਦਾਂ ਹੀ ਸੈੱਟ ਹੋ ਗਈ ਸੀ। ਜੱਸ ਦੇ ਚਾਚੇ ਦਾ ਮੁੰਡਾ ਅਮਨ ਜੋ ਜੱਸ ਦੇ ਜਾਣ ਤੋਂ ਬਾਅਦ ਸਾਡੇ ਘਰ ਹੀ ਸੌਣ ਲੱਗ ਪਿਆ ਸੀ। ਹੌਲੀ-ਹੌਲੀ ਮੇਰੇ ਮੁੰਡੇ ਦਾ ਕਰਕੇ ਮੇਰੇ ਕਮਰੇ ਵਿੱਚ ਪੈਣ ਲੱਗ ਪਿਆ ਸੀ। ਮੇਰੀ ਸੱਸ ਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਦਾ ਹੁੰਦਾ ਸੀ ਤੇ ਜਦੋਂ ਮੇਰਾ ਮੁੰਡਾ ਸੌਂ ਜਾਂਦਾ ਸੀ ਤਾਂ ਅਮਨ ਆਪਣੀ ਖੁਆਇਸ਼ ਮੇਰੇ ਨਾਲ ਪੂਰੀ ਕਰਦਾ ਹੁੰਦਾ ਸੀ ਤੇ ਮੈਨੂੰ ਵੀ ਆਪਣੀ ਕਮੀ ਪੂਰੀ ਹੁੰਦੀ ਦਿਖਦੀ ਸੀ, ਕਿਉਂਕਿ ਜੱਸ ਮੇਰੀ ਉਹ ਕਮੀ ਪੂਰੀ ਨਹੀਂ ਕਰ ਸਕਦਾ ਸੀ ਤੇ ਮੇਰੀਆਂ ਇਹ ਸਾਰੀਆਂ ਕਮੀਆਂ ਹੁਣ ਅਮਨ ਹੀ ਪੂਰੀਆਂ ਕਰਨ ਲੱਗ ਪਿਆ ਸੀ। ਕਿਤੇ ਆਉਣਾ ਜਾਣਾ ਹੁੰਦਾ ਤਾਂ ਅਮਨ ਮੈਨੂੰ ਲੈ ਕੇ ਹੀ ਜਾਂਦਾ ਤੇ ਆਉਂਦਾ ਹੁੰਦਾ ਸੀ। ਮੇਰੀ ਸੱਸ ਨੂੰ ਇੱਕ ਦਿਨ ਪਤਾ ਲੱਗ ਗਿਆ ਤਾਂ ਉਹਨੇ ਜੱਸ ਨੂੰ ਸਭ ਕੁਝ ਦੱਸ ਦਿੱਤਾ। ਜਦ ਕਿ ਇੱਕ ਦਿਨ ਉਹਨੂੰ ਮਿਲਣ ਲਈ ਗਈ ਤਾਂ ਉੱਥੇ ਹੀ ਉਹਨੂੰ ਮੇਰੇ ਬਾਰੇ ਤੇ ਅਮਨ ਬਾਰੇ ਸਾਰੀ ਗੱਲ ਦੱਸ ਦਿੱਤੀ ਸੀ। ਜੱਸ ਨੇ ਉੱਥੇ ਬੈਠੇ ਹੀ ਮੈਨੂੰ ਤਲਾਕ ਦੇ ਦਿੱਤਾ ਤੇ ਮੈਨੂੰ ਘਰੋਂ ਜਾਣ ਦਾ ਵੀ ਕਹਿ ਦਿੱਤਾ ਸੀ। ਮੈਂ ਆਪਣਾ ਮੁੰਡਾ ਲੈ ਕੇ ਕਿੱਥੇ ਜਾਂਦੀ? ਮੈਂ ਬੜੀਆਂ ਮਾਫ਼ੀਆਂ ਮੰਗੀਆਂ ਕਿਉਂਕਿ ਮੇਰੇ ਕੋਲੋਂ ਗਲਤੀ ਤਾਂ ਹੋ ਗਈ ਸੀ, ਪਰ ਮੇਰੀ ਸੱਸ ਸਹੁਰੇ ਨੇ ਇੱਕ ਨਾ ਸੁਣੀ। ਅਮਨ ਜਿਹਨੂੰ ਮੈਂ ਪਿਆਰ ਕਰਨ ਲੱਗ ਪਈ ਸੀ, ਉਹਨੇ ਵੀ ਮੈਨੂੰ ਰੱਖਣ ਤੋਂ ਮਨ੍ਹਾ ਕਰ ਦਿੱਤਾ ਸੀ। ਮੇਰਾ ਜੱਸ ਨਾਲ ਤਲਾਕ ਹੋ ਗਿਆ ਸੀ ਤੇ ਮੈਂ ਮੁੰਡਾ ਲੈ ਕੇ ਆਪਣੇ ਪੇਕੇ ਬੈਠ ਗਈ। ਮੇਰੇ ਕੋਲ ਇੰਨੇ ਪੈਸੇ ਸੀ ਕਿ ਮੈਂ ਤੇ ਮੇਰਾ ਮੁੰਡਾ ਬੈਠ ਕੇ ਖਾ ਸਕਦੇ ਸੀ। ਇੱਥੋਂ ਤੱਕ ਕਿ ਮੇਰੇ ਮੁੰਡੇ ਦਾ ਵੀ ਵੱਖਰਾ ਅਕਾਊਂਟ ਬਣਿਆ ਹੋਇਆ ਸੀ, ਮੇਰਾ ਵੱਖਰਾ ਅਕਾਊਂਟ। ਤੇ ਸਾਡੇ ਕੋਲ ਪੈਸਾ ਤਾਂ ਬਹੁਤ ਆ, ਪਰ ਮੈਨੂੰ ਜੱਸ ਵਰਗਾ ਪਿਆਰ ਕਰਨ ਵਾਲਾ ਮੁੰਡਾ ਅੱਜ ਤੱਕ ਨਹੀਂ ਮਿਲਿਆ ਤੇ ਨਾ ਹੀ ਮੇਰੇ ਨਾਲ ਕੋਈ ਹੁਣ ਮੁੰਡਾ ਵਿਆਹ ਕਰਾਉਣ ਨੂੰ ਤਿਆਰ ਆ। ਇੱਥੋਂ ਤੱਕ ਕਿ ਕੋਈ ਮੇਰਾ ਦੂਜਾ ਵਿਆਹ ਕਰਾਉਣ ਦੇ ਲਈ ਵਿਚੋਲਾ ਵੀ ਨਹੀਂ ਬਣਦਾ, ਕਿਉਂਕਿ ਹਰ ਕਿਸੇ ਦਾ ਮੇਰੇ ਤੋਂ ਤਾਂ ਹੁਣ ਯਕੀਨ ਹੀ ਉੱਠ ਗਿਆ।
ਮੇਰੀ ਦਾਦੀ ਤਾਂ ਮੇਰੇ ਹੌਂਕੇ ਤੇ ਦੁੱਖ ਨਾਲ ਹੀ ਮਰ ਗਈ ਸੀ। ਮੇਰਾ ਡੈਡੀ ਤੇ ਮੇਰੀ ਮੰਮੀ ਸੀ। ਮੇਰੀ ਭਾਬੀ ਮੈਨੂੰ ਗੱਲ-ਗੱਲ ਤੇ ਮਿਹਣੇ ਮਾਰਦੀ ਸੀ ਤੇ ਮੈਂ ਘਰ ਵਿੱਚ ਥੋੜ੍ਹਾ ਜਿਹਾ ਹਿੱਸਾ ਲੈ ਕੇ ਆਪਣਾ ਛੋਟਾ ਜਿਹਾ ਘਰ ਬਣਾ ਲਿਆ ਸੀ ਤੇ ਮੈਂ ਤੇ ਮੇਰਾ ਮੁੰਡਾ ਹੁਣ ਅਸੀਂ ਉਸੇ ਘਰ ਵਿੱਚ ਰਹਿੰਦੇ ਹਾਂ। ਮੇਰੀ ਭਾਬੀ ਮੈਨੂੰ ਦੇਖ ਕੇ ਨੱਕ ਬੁੱਲ੍ਹ ਵੱਟਦੀ ਆ। ਮੇਰਾ ਭਰਾ ਵੀ ਮੈਨੂੰ ਕਦੀ-ਕਦੀ ਬੁਲਾਉਂਦਾ ਤੇ ਕਦੀ ਨਹੀਂ ਬੁਲਾਉਂਦਾ। ਮੇਰੇ ਮਾਂ-ਪਿਓ ਜੋ ਮੈਨੂੰ ਬੁਲਾਉਂਦੇ ਤਾਂ ਹੈ, ਪਰ ਉਹਨਾਂ ਦੇ ਅੰਦਰ ਜੋ ਗੁੱਸਾ, ਉਹ ਸ਼ਾਇਦ ਕਦੀ ਖਤਮ ਹੀ ਨਹੀਂ ਹੋਣ ਵਾਲਾ ਕਿ ਮੈਂ ਵਿਆਹ ਕਰਵਾਇਆ ਸੀ ਤੇ ਟਿਕ ਕੇ ਆਪਣੇ ਸਹੁਰੇ ਘਰ ਵੀ ਨਹੀਂ ਬੈਠੀ ਤੇ ਬਦਨਾਮੀ ਵਾਧੂ ਦੀ ਕਰਵਾ ਦਿੱਤੀ ਸੀ। ਮੇਰੇ ਮਾਂ-ਪਿਓ ਵੀ ਹੁਣ ਉਮਰ ਦੇ ਕਾਫੀ ਹੋ ਗਏ, ਉਹ ਇੰਨੇ ਜੋਗੇ ਨਹੀਂ ਕਿ ਸਾਨੂੰ ਕਮਾ ਕੇ ਖਵਾ ਸਕਣ ਤੇ ਜੱਸ ਨੂੰ ਹਜੇ ਤੱਕ ਵੀ ਜੇਲ੍ਹ ਵਿੱਚੋਂ ਘਰ ਆਉਣ ਨਹੀਂ ਦਿੱਤਾ ਜਾਂਦਾ ਸੀ। ਤੇ ਮੇਰਾ ਮੁੰਡਾ ਜੋ 10 ਸਾਲ ਦਾ ਹੁਣ ਹੋ ਗਿਆ ਤੇ ਅਸੀਂ ਮਾਂ ਪੁੱਤ ਦੋਨੇ ਇਕੱਠੇ ਹੀ ਆਪਣੀ ਜ਼ਿੰਦਗੀ ਗੁਜ਼ਾਰਦੇ ਹਾਂ। ਤੇ ਮੈਂ ਆਪਣੇ ਮੁੰਡੇ ਨੂੰ ਵਧੀਆ ਸਕੂਲ ਵਿੱਚ ਪੜ੍ਹਨ ਲਈ ਲਾਇਆ ਤਾਂ ਕਿ ਉਹ ਵੀ ਜੱਸ ਦੇ ਵਾਂਗ ਇੱਦਾਂ ਦੇ ਮਾੜੇ ਤੇ ਘਟੀਆ ਕੰਮ ਨਾ ਕਰੇ ਤੇ ਪੜ੍ਹ ਲਿਖ ਕੇ ਕੋਈ ਵਧੀਆ ਨੌਕਰੀ ਜਾਂ ਫਿਰ ਬਾਹਰ ਹੀ ਚਲਾ ਜਾਵੇ ਤੇ ਚੰਗੇ ਕੰਮ ਕਰੇ। ਮੈਨੂੰ ਆਪਣੀ ਜ਼ਿੰਦਗੀ ਵਿੱਚ ਬੜਾ ਪਛਤਾਵਾ ਹੁੰਦਾ ਕਿ ਜੱਸ ਤੋਂ ਬਾਅਦ ਮੈਂ ਅਮਨ ਨਾਲ ਕਿਉਂ ਰਿਲੇਸ਼ਨ ਬਣਾਇਆ ਤੇ ਆਪਣੀ ਜ਼ਿੰਦਗੀ ਨੂੰ ਬਰਬਾਦ ਕੀਤਾ। ਮੈਨੂੰ ਮੇਰੇ ਪਰਿਵਾਰ ਤੋਂ ਉਹ ਪਿਆਰ ਤੇ ਸਨੇਹ ਨਹੀਂ ਮਿਲਦਾ ਜੋ ਮੈਨੂੰ ਆਪਣੇ ਸਹੁਰੇ ਘਰ ਰਹਿ ਕੇ ਦੋਨਾਂ ਪਰਿਵਾਰਾਂ ਤੋਂ ਮਿਲਦਾ ਸੀ। ਪੈਸਾ ਤਾਂ ਸਾਡੇ ਕੋਲ ਹਜੇ ਵੀ ਬਹੁਤ ਆ, ਪਰ ਮੈਨੂੰ ਕਿਸੇ ਦਾ ਪਿਆਰ ਹੁਣ ਨਸੀਬ ਨਹੀਂ ਹੋਇਆ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਸੱਚੀ ਹੱਡਬੀਤੀ ਕਹਾਣੀ ਜੋ ਉਸਨੇ ਦੱਸੀ ਆ ਕਿ ਉਸਨੇ ਇੱਕ ਆਪਣੀ ਖੁਆਇਸ਼ ਨੂੰ ਪੂਰਾ ਕਰਨ ਦੇ ਲਈ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਤੇ ਆਪਣੇ ਸਿਉਣੇ ਵਰਗੇ ਪੁੱਤ ਨੂੰ ਪਿਓ ਦੇ ਹੁੰਦਿਆਂ ਵੀ ਬੇਸਹਾਰਾ ਬਣਾ ਦਿੱਤਾ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।